Varinder Ghumman ਦੀ ਗੱਲ ਕਰੀਏ ਤੇ Varinder Ghumman ਦੀ ਬੀਤੇ ਕੱਲ ਅਲਵਿਦਾ ਆਖ ਗਿਆ ਦੁਨੀਆ ਤੋਂ। ਔਰ ਜੱਦੀ ਪਿੰਡ ਦੀ ਜੇ ਤਸਵੀਰ ਦਿਖਾਵਾਂ ਤੇ ਉਹਦੇ ਗੁਰਦਾਸਪੁਰ ਜ਼ਿਲ੍ਹੇ ਦਾ ਤਲਵੰਡੀ ਝੁੰਗਲਾ ਜੱਦੀ ਪਿੰਡ ਆ, ਉੱਥੋਂ ਦੀਆਂ ਤਸਵੀਰਾਂ ਨੇ। ਅੱਜ ਪਿੰਡ ਦੀਆਂ ਗਲੀਆਂ ਸੁੰਨੀਆਂ ਨੇ, ਅੱਜ ਪਿੰਡ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ ਹਰ ਘਰ ਦੇ ਵਿੱਚ। ਔਰ ਇਸ ਘਰ ਦੀ ਜੇ ਗੱਲ ਕਰੀਏ ਤੇ ਖਾਸ ਤੌਰ ਤੇ Varinder Ghumman ਦੀਆਂ ਯਾਦਾਂ ਦੇ ਨਾਲ ਜੁੜਿਆ ਹੋਇਆ, ਅੱਜ ਯਾਦਾਂ ਹੀ ਕਹਿ ਸਕਦੇ ਹਾਂ ਕਿਉਂਕਿ Varinder Ghumman ਛੱਡ ਗਿਆ ਇਸ ਦੁਨੀਆ ਨੂੰ, ਅਲਵਿਦਾ ਆਖ ਗਿਆ। ਔਰ ਇਹ ਘਰ ਜੱਦੀ ਘਰ ਹੈ Varinder Ghumman ਦਾ। ਔਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਤਲਵੰਡੀ ਝੁੰਗਲਾਂ ਦੀਆਂ। ਔਰ ਇਸ ਘਰ ਦੀ ਗੱਲ ਕਰੀਏ ਤੇ ਇੱਥੇ ਕਹਿੰਦੇ ਕਿ 82 ਦੇ ਵਿੱਚ, 1982 ਦੇ ਵਿੱਚ ਜਨਮ ਹੁੰਦਾ ਵਰਿੰਦਰ ਦਾ ਔਰ 84 ਜਾਂ 85 ਦੇ ਵਿੱਚ ਉਹ ਸ਼ਿਫਟ ਕਰ ਜਾਂਦੇ ਨੇ, ਲੇਕਿਨ ਇਹ ਘਰ ਕਾਫੀ ਦੇਰ ਉਹਨਾਂ ਦੇ ਕੋਲ ਰਿਹਾ। ਔਰ ਉਸ ਤੋਂ ਬਾਅਦ ਇਹ ਘਰ ਜ਼ਰੂਰ ਇੱਥੋਂ ਪਿੰਡ ਛੱਡ ਗਏ ਤਾਂ ਪਿੱਛੋਂ ਪਰਿਵਾਰ ਵੀ ਜਦੋਂ ਪੱਕਾ ਜਲੰਧਰ ਦੇ ਵਿੱਚ ਵਸ ਗਿਆ, ਉੱਥੇ ਡੇਅਰੀ ਫਾਰਮਿੰਗ ਦਾ ਵੱਡਾ ਕੰਮ ਕਰ ਲਿਆ ਤਾਂ ਇਹ ਘਰ ਛੱਡ ਦਿੱਤਾ, ਲੇਕਿਨ ਜੁੜਿਆ ਰਿਹਾ। ਜਦੋਂ ਵੀ ਵਰਿੰਦਰ ਪਿੰਡ ਆਂਦਾ ਤਾਂ ਇਸ ਘਰ ਦੇ ਵਿੱਚ ਜ਼ਰੂਰ ਹੋ ਕੇ ਜਾਂਦਾ ਜਾਂ ਇਸ ਫੈਮਿਲੀ ਨੂੰ ਮਿਲ ਕੇ ਜਾਂਦਾ ਜਾਂ ਆਪਣੀ ਫੈਮਿਲੀ ਨੂੰ ਵੀ, ਆਪਣੇ ਬੱਚਿਆਂ ਨੂੰ ਵੀ ਇਹ ਜੱਦੀ ਘਰ ਆਪਣਾ ਦਿਖਾ ਕੇ ਗਿਆ। ਅੱਜ ਵੀ ਉਹਨਾਂ ਦੀ ਫੈਮਿਲੀ, ਕੋਈ ਜਿਹੜੇ ਚਾਚੇ ਨੇ ਜਾਂ ਉਹ ਪਰਿਵਾਰ ਇੱਥੇ ਨੇ ਔਰ ਇੱਕ ਸੋਗ ਹੈ ਇਹਨਾਂ ਪਰਿਵਾਰਾਂ ਦੇ ਵਿੱਚ, ਇੱਕ ਸੋਗ ਹੈ ਕਿਉਂਕਿ ਅੱਜ ਮਾਹੌਲ ਹੀ ਐਸਾ ਕਿ ਕੱਲ ਦੇਰ ਰਾਤ ਜਦੋਂ ਪਰਿਵਾਰਾਂ ਨੂੰ ਪਤਾ ਲੱਗਾ ਕਿ ਅੱਜ ਵਰਿੰਦਰ ਦੁਨੀਆ ਤੋਂ ਅਲਵਿਦਾ ਆਖ ਗਿਆ ਤਾਂ ਉਹਨਾਂ ਲਈ ਇੱਕ ਝਟਕਾ ਸੀ, ਇੱਕ ਐਸਾ ਸੈਟਬੈਕ ਜਿਹਦਾ ਸ਼ਾਇਦ ਪਰਿਵਾਰ ਲਈ, ਪਿੰਡ ਲਈ ਜਾਂ ਪੂਰੇ ਪੰਜਾਬ ਲਈ ਜਾਂ ਪੂਰੇ ਦੇਸ਼ ਦੇ ਬਾਡੀ ਬਿਲਡਰਸ ਜਿਹੜੇ ਪ੍ਰੇਮੀ ਨੇ ਉਹਨਾਂ ਲਈ ਵੀ ਇੱਕ ਬਹੁਤ ਵੱਡਾ ਸੈਟਬੈਕ। ਪਰਿਵਾਰ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਦੇ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰ ਜਿਹੜੇ ਇੱਥੇ ਵਸੇ ਹੋਏ ਨੇ ਲੋਕ, ਕਿਉਂਕਿ ਦੇਰ ਰਾਤ ਉਹ ਵੀ ਉੱਥੇ ਸੀ ਜਲੰਧਰ ਦੇ ਵਿੱਚ, ਕਿਉਂਕਿ ਉਹਨਾਂ ਲਈ ਵੀ ਇੱਕ ਐਸਾ ਸਦਮਾ ਸੀ ਤਾਂ ਉਹ ਉੱਥੇ ਪਹੁੰਚੇ। ਤਾਂ ਅੱਜ ਵੀ ਉਹ ਜਾਣ ਦੀ ਤਿਆਰੀ 'ਚ ਹੈ। ਉਹਨਾਂ ਨੂੰ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਹੋ ਜਿਹਾ ਇੱਕ ਉਹਨਾਂ ਪਰਿਵਾਰਾਂ ਲਈ ਅੱਜ ਕੀ ਸੋਚ ਰਹੇ ਨੇ ਉਹ, ਉਹਨਾਂ ਦੇ ਨਾਲ ਕੀ ਭਾਣਾ ਵਰਤ ਗਿਆ।
ਭਾਜੀ।
ਬਹੁਤ ਵਧੀਆ ਪਰਿਵਾਰ।
ਅੱਛਾ, ਇੱਥੇ ਪਰਿਵਾਰ, ਇੱਥੇ ਲੋਕ ਨੇ ਮੇਰੇ ਨਾਲ ਪਿੰਡ ਦੇ, ਕਿੱਦਾਂ ਦਾ ਪਰਿਵਾਰ ਸੀ ਭੈਣ ਜੀ?
ਪਰਿਵਾਰ ਬਹੁਤ ਸੋਹਣਾ ਹੈ, ਬਹੁਤ ਵਧੀਆ ਪਰਿਵਾਰ ਸੀ। ਬੜੀ ਮਾਸ ਨਾਲ ਕਮਾਉਂਦੇ ਹਾਂ, ਆਪਣੀ ਖਾਂਦੇ ਹਾਂ, ਕਿਸੇ ਨਾਲ ਚੰਗੀ ਮਾੜੀ ਨਹੀਂ ਕਰਦੇ, ਬਹੁਤ ਵਧੀਆ।
ਜਦੋਂ ਰਾਤੀ ਪਤਾ ਲੱਗਾ ਵਰਿੰਦਰ ਵੱਲੋਂ ਤੇ
ਹਾਂਜੀ, ਬਹੁਤ ਦੁੱਖ ਲੱਗਾ ਮਨ ਨੂੰ। ਪਰਿਵਾਰ ਬਹੁਤ ਵਧੀਆ ਹੈ।
ਕਿਉਂਕਿ ਘਰ ਆ, ਸਾਹਮਣਾ ਘਰ ਕਹਿੰਦੇ ਤੁਹਾਡੇ ਘਰ ਦੇ ਸਾਹਮਣੇ ਤੇ।
ਹਾਂਜੀ ਹਾਂਜੀ, ਇੱਥੇ ਜੰਮਿਆ, ਇੱਥੇ ਪੜਿਆ, ਇੱਥੇ ਵਿਚਾਰੇ ਨੇ ਮੁੜ ਕੇ ਜਲੰਧਰ ਚਲ ਗਏ ਵਿਚਾਰੇ, ਫਿਰ ਉੱਥੋਂ ਨੌਕਰੀ ਮਿਲ ਗਈ ਵਿਚਾਰੇ ਨੂੰ ਤੇ ਜੋ ਉੱਥੇ ਕਰਨ ਲੱਗ ਪਿਆ। ਪਰਿਵਾਰ ਬਹੁਤ
ਕਿਉਂਕਿ ਇੱਕ ਨਾਮ ਵੀ ਬਣਾਇਆ ਪਿੰਡ ਦਾ, ਆਪਣੀ ਪਛਾਣ ਵੱਖਰੀ ਬਣਾਈ ਮੁੰਡੇ ਨੇ, ਇੱਕ ਆਪਣੀ ਵੱਖਰੀ ਪਛਾਣ ਬਣਾਈ ਮੁੰਡੇ ਨੇ।
ਹਾਂਜੀ। ਹਾਂਜੀ।
ਪਿੰਡ ਨਾਲ ਜੁੜਿਆ ਹੋਇਆ ਸੀ, ਪਿੰਡ ਆਂਦਾ ਜਾਂਦਾ ਸੀ?
ਹਾਂਜੀ, ਆਉਂਦਾ ਜਾਂਦਾ ਸੀ। ਇੱਥੇ ਆਹ ਗੁਆਂਢੀ ਘਰ ਹੈਗਾ ਨਾ, ਰਿਸ਼ਤਾ ਇਹਨਾਂ ਨੇ ਆਪਣੀ ਕੁੜੀ ਦਾ ਰਿਸ਼ਤਾ ਦੇ ਦਿੱਤਾ ਸਾਨੂੰ।
ਹਾਂਜੀ। ਅੱਛਾ ਜੀ, ਮਤਲਬ ਇਸੇ ਪਿੰਡ ਦੀ ਹੀ ਫੈਮਿਲੀ ਜਿਨ੍ਹਾਂ ਨੇ ਆਪਣੀ ਦੋਹਤੀ ਦਾ ਰਿਸ਼ਤਾ।
ਹਾਂਜੀ। ਆਪਣੀ ਦੋਹਤੀ ਦਾ ਰਿਸ਼ਤਾ ਦੇ ਦਿੱਤਾ ਸੀ। ਹਾਂਜੀ ਹਾਂਜੀ।
ਉਹਦੇ ਕਰਕੇ ਤੇ ਖਾਸ ਤੌਰ ਤੇ ਇੱਥੇ ਲਗਾਵ ਰਿਹਾ ਹੋਏਗਾ ਕਿ ਮੇਰਾ ਜੰਮਪਲ ਵੀ ਪਿੰਡ ਆ ਤੇ ਮੇਰੇ।
ਹਾਂਜੀ, ਪੜ੍ਹਿਆ ਲਿਖਿਆ ਇੱਥੇ ਹੀ ਆ। ਸਾਡੇ ਬੱਚਿਆਂ ਦਾ ਜਮਾਤੀ ਸੀ ਉਹ, ਇਹਨਾਂ ਦਾ ਵੀ ਹਸਬੈਂਡ ਨਾ ਤੁਹਾਡਾ ਇਕੱਠੇ ਹੀ ਹੋਣੇ ਆ, ਗੁੱਗੂ ਤੇ ਬੱਬੂ ਤੇ ਤੁਹਾਡਾ ਕਾਕਾ, ਇਹਨਾਂ ਦਾ ਗੁਲਜ਼ਾਰ ਦਾ ਪੋਤਰਾ, ਸਾਡਾ ਕਾਕਾ ਪਾਲਾ।
ਬਿਲਕੁਲ।
ਇਕੱਠੇ ਹੀ ਹਨ ਬਿਲਕੁਲ ਇਹਨਾਂ ਦਾ।
ਭੈਣ ਜੀ, ਕਿੱਦਾਂ ਦਾ ਜਦੋਂ ਰਾਤੀ ਖਬਰਾਂ ਦੇ ਵਿੱਚ ਸੁਣਿਆ ਹੋਊਗਾ ਜਾਂ ਪਤਾ ਲੱਗਾ ਹੋਊਗਾ ਤੇ ਕਿਵੇਂ ਦਾ ਇੱਕ ਮਨ ਨੂੰ?
ਬੜਾ ਮਨ ਨੂੰ ਦੁੱਖ ਜਿਹਾ ਲੱਗਾ ਵੇਖ ਕੇ, ਇੱਕਦਮ ਝਟਕਾ ਜਿਹਾ ਲੱਗਾ ਨਾ ਸਰੀਰ ਨੂੰ, ਇਹ ਕੀ ਬਣ ਗਿਆ ਵੇਖ ਕੇ ਹੈਰਾਨ ਹੋ ਗਏ। ਜੇ ਨਾਲ ਦੇ ਪਤੀ ਨੂੰ ਉਹਨਾਂ ਦੇਖਿਆ, ਉਹ ਵੇਖ ਕੇ ਤੇ ਇੱਕਦਮ ਮਨ ਭਰ ਗਿਆ ਉਹਨਾਂ ਦਾ, ਇਹ ਕੀ ਬਣਿਆ, ਇਹ ਕੀ ਗੱਲ ਹੋਈ ਹੈ। ਉਹ ਚੰਗੇ ਜੇ ਸੋਹਣਾ ਸੀ ਜੁੜਿਆ।
ਜੁੜਿਆ ਹੋਇਆ ਸੀ ਨਾ, ਉਹ ਵੀ ਪਿੰਡ ਨਾਲ ਜੁੜਿਆ ਹੋਇਆ ਸੀ।
ਹੁਣ ਸਾਨੂੰ ਨਹੀਂ, ਸਾਡੇ ਗਾਂਹ ਮਤਲਬ ਡੈਡੀ ਜੀ ਹੋਣੀ ਉਹਨਾਂ ਨੂੰ ਪਤਾ ਪਤਾ ਸੀ, ਸਾਨੂੰ ਤਾਂ ਪਤਾ ਨਹੀਂ ਕੌਣ ਹੈ ਕੌਣ ਨਹੀਂ। ਜਦੋਂ ਪਤਾ ਲੱਗਾ।
ਲੇਕਿਨ ਪਿੰਡ ਜਦੋਂ ਆਂਦਾ, ਕਹਿੰਦੇ ਪਿੰਡ ਆਣਾ ਤੇ ਪਿੰਡ ਗਲੀਆਂ ਦੇ ਵਿੱਚ ਲੋਕਾਂ ਨੂੰ ਮਿਲਣਾ ਸਾਰਿਆਂ ਨੂੰ।
ਆਉਣਾ ਜਾਣਾ ਸਾਰਿਆਂ ਦਾ ਪਿਆਰ ਬਹੁਤ ਹੈ। ਇੱਕ ਦੋ ਘਰ ਸੀ ਨਾ, ਚਾਚੇ ਤਾਏ ਸਾਰੇ ਇਕੱਠੇ ਨਾਲ ਨਾਲ ਘਰ ਹੈਗੇ ਆ। ਤੇ ਸੰਡੇ ਬਹੁਤ ਪਿਆਰ ਸੀ ਸਾਰਿਆਂ ਦਾ, ਵੇਖ ਕੇ ਬੜਾ ਮਨ ਨੂੰ ਦੁੱਖ ਹੋਇਆ, ਇੰਨਾ ਝਟਕਾ ਲੱਗਾ ਮਨ ਨੂੰ।
ਬਿਲਕੁਲ, ਇੱਕ ਝਟਕਾ, ਇੱਕ ਕਹਿੰਦੇ ਪਿੰਡ ਦੇ ਵਿੱਚ ਹੀ ਪੂਰਾ ਸੋਗ ਆ, ਕਿਉਂਕਿ ਤੁਸੀਂ ਘਰ ਦੇ ਵਿੱਚ ਦੇਖੋ, ਜਿਸ ਘਰ ਦੇ ਵਿੱਚ ਖੜੇ ਆ ਆਪਾਂ, ਜਿਸ ਘਰ ਦੇ ਬੂਹੇ ਅੱਗੇ ਖੜਦੇ ਆ, ਉਹੀ ਪਰਿਵਾਰ ਬਾਹਰ ਆ ਕੇ ਕਹਿੰਦਾ ਕਿ ਅੱਜ ਇੱਕ। ਅੱਛਾ, ਵਰਿੰਦਰ ਤਾਂ ਤੁਹਾਡਾ ਪੋਤਰਾ ਹੀ ਸੀ ਨਾ?
ਹਾਂਜੀ, ਪੋਤਰਾ ਸੀ।
ਅੱਜ ਆਪਾਂ ਉੱਥੇ ਉਹਦੇ ਘਰ ਦੇ ਵਿੱਚ ਹੀ ਖੜੇ ਆ, ਇਸ ਜੱਦੀ ਘਰ ਦੇ ਵਿੱਚ।
ਹਾਂਜੀ, ਉਹਦੇ ਘਰ ਦੇ ਵਿੱਚ ਖੜੇ।
ਕਿਵੇਂ ਦਾ ਅੱਜ?
ਉਹਨਾਂ ਦੀਆਂ ਯਾਦਾਂ ਜਿਹੜੀਆਂ ਨੇ ਨਾ, ਇਹ ਇੱਕ ਥਾਂ ਨਾਲ ਜੁੜੀਆਂ ਨੇ। ਛੋਟੇ ਛੋਟੇ ਖੇਡੇ, ਪਲੇ ਗੋਦੀਆਂ ਦੇ ਵਿੱਚ, ਅੱਜ ਬੜਾ ਧੱਕਾ ਲੱਗਾ।
ਕੱਲ ਰਾਤੀ ਜਦੋਂ ਤੁਹਾਨੂੰ ਪਤਾ ਲੱਗਾ ਤੇ ਫਿਰ ਤੁਹਾਡੇ ਲਈ ਇੱਕ,
ਬਹੁਤ ਬਹੁਤ ਵੱਡਾ ਝਟਕਾ।
ਕਿਉਂਕਿ ਦਾਦੀ ਕਹਿੰਦੇ ਨਾ ਦਾਦੀ ਨੂੰ ਤੇ ਵੈਸੇ ਹੀ ਪੋਤਰੇ ਹਨਾ,
ਮੈਂ ਕਿਹਾ ਇਹ ਸਾਨੂੰ ਮਹਿਸੂਸ ਹੀ ਨਹੀਂ ਹੈਗਾ ਕਿ ਇੱਕ ਦੂਜੇ ਦੇ ਨੇ ਆਪਣੀਆਂ ਹੀ ਪਰਿਵਾਰ ਤੇ ਆਪਣੇ ਸਭ ਕੁਛ, ਕਿ ਇੰਨਾ ਉਹਨਾਂ ਨੇ ਕਦੀ ਫਰਕ ਕੀਤਾ ਹੀ ਨਹੀਂ ਸੀ।
ਕਿਉਂਕਿ ਪਹਿਲੇ ਵੀ ਇੱਕ ਬ੍ਰਦਰ ਦੀ ਡੈਥ ਹੋ ਗਈ ਹੋਈ ਹੈ।
ਹਾਂ, ਪਹਿਲਾਂ ਹੋ ਗਈ। ਤੇ ਉਹਨਾਂ ਨੇ ਤਾਂ ਕਦੀ ਇਸ ਤਰ੍ਹਾਂ ਕੀਤਾ ਹੀ ਨਹੀਂ, ਨਾ ਉਹਨਾਂ ਦੇ ਹੱਥ ਰੱਬ ਨੇ ਇਹੋ ਜਿਹੀ ਗੱਲ ਪਾਈ। ਉਹਨਾਂ ਆਪਣੇ ਹੀ ਸਮਝਿਆ, ਆਖਣਾ ਉਹਨਾਂ ਦੀ ਦਾਦੀ ਨੇ ਕਰਨਾ, ਆਖਣਾ ਸਾਡੀਆਂ ਆਪਣੀਆਂ, ਪਰ ਸਾਨੂੰ ਪਿਆਰ ਨਾਲ ਇੰਨਾ ਪਾਲਿਆ, ਭੂਆ, ਦਾਦੀ, ਬਹੁਤ ਜ਼ਿਆਦਾ ਉਹਨਾਂ ਨੇ ਪਿਆਰ ਲਿਆ।
ਇਹ ਬੇਟੇ ਦਾ ਕਿੱਦਾਂ ਦਾ ਸੁਭਾਅ ਸੀ ਇਹ?
ਬਹੁਤ ਚੰਗਾ, ਬਹੁਤ ਚੰਗਾ।
ਆਂਦਾ ਜਾਂਦਾ ਸੀ ਇਹ ਤੁਹਾਡੇ ਨਾਲ ਪਰਿਵਾਰਾਂ ਨਾਲ ਮਿਲਣ?
ਹਾਂ, ਇਹ ਆਉਂਦਾ ਜਾਂਦਾ, ਨੌਸ਼ਹਿਰਾ ਸਾਹਿਬ ਜੀ ਵੀ ਆਉਂਦਾ ਸੀ, ਇੱਥੇ ਵੀ ਆਉਂਦਾ ਸੀ। ਇੱਥੇ ਹੋਏ ਜੀ ਉਹਨਾਂ ਦੇ ਸਹੁਰਿਆਂ ਦਾ ਨਾਨਕੇ ਸੀ।
ਅੱਛਾ ਜੀ।
ਪੂਰੇ ਉੱਥੇ ਵੀ ਆਉਂਦੇ ਜਾਂਦੇ ਸੀ ਗਲੀਆਂ 'ਚ ਸਾਰੇ, ਮੁੜ ਕੇ ਵੇਖ ਕੇ ਜਾਣਾ ਆਪਣਾ ਘਰ ਨੂੰ, ਜਦੋਂ ਆਉਣਾ ਤੇ ਵੇਖ ਕੇ। ਪਰ ਹੁਣ ਪਿੰਡ ਹਾਂਜੀ, ਪਰ ਹੁਣ ਉਹਨਾਂ ਦੀ ਮਹਾਰਾਜ ਨੂੰ ਜੋ ਭਾਵੇ।
ਪਿੰਡ ਨਾਲ ਜੁੜਿਆ ਹੋਇਆ ਸੀ, ਪਿੰਡ ਨਾਲ ਲਗਾਅ ਸੀ ਇਹਦਾ। ਇੱਕ ਐਸਾ ਸੁਨੇਹਾ ਸੀ ਜਿਹੜਾ ਸ਼ਾਇਦ ਉਹਨਾਂ ਲਈ ਇੱਕ ਨਾ ਸਹਿਣਯੋਗ ਮੈਸੇਜ ਸੀ ਕਿ ਵਰਿੰਦਰ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।